ਰਾਤ ਹਨੇਰੀ, ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਹਾਂਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਧਾਂਤ ਸ਼ਰਮਾ। ਮੈਂ ਪੰਜਾਬ ਪੁਲਿਸ ਵਿੱਚ ਹੁਣ ਬਤੌਰ ਮੁੱਖ ਮੁਨਸ਼ੀ ਆਪਣਾ ਚੌਂਕੀ ਮਾਲਾਂ ਵਿੱਚ ਤੈਨਾਤ ਹਾਂ।
ਅੰਮ੍ਰਿਤਸਰ?
ਹਾਂਜੀ, ਅੰਮ੍ਰਿਤਸਰ ਵਿੱਚ। ਉਹ ਸਮਾਂ ਸੀ ਜੀ, ਉਹ ਵੀਡੀਓ ਅੱਜ ਤੋਂ ਕੁਝ ਛੇ ਸੱਤ ਮਹੀਨੇ ਪੁਰਾਣੀ ਹੈ। ਉਸ ਸਮੇਂ ਮੈਂ ਕੁਝ ਕਿਤਾਬ ਪੜ੍ਹ ਰਿਹਾ ਸੀਗਾ ਇਹਨਾਂ ਬਾਰੇ। ਮੈਨੂੰ ਬਹੁਤ ਸ਼ੌਂਕ ਆ ਜੀ ਹਿਸਟਰੀ ਵਗੈਰਾ ਪੜ੍ਹਨ ਦਾ, ਤੇ ਐਦਾਂ ਵਾ ਕਿ ਜਦੋਂ ਆਪਾਂ ਅ, ਕਿਤਾਬ ਪੜ੍ਹਦੇ ਹਾਂ ਜਾਂ YouTube ਤੇ ਕੋਈ ਚੀਜ਼ ਸਰਚ ਕਰਦੇ ਹਾਂ ਇਹਨਾਂ ਬਾਰੇ, ਤਾਂ ਉਹ ਆਟੋਮੈਟਿਕਲੀ ਐਦਾਂ ਆਪਣਾ ਸ਼ਬਦ ਵਗੈਰਾ ਸ਼ੋਅ ਹੁੰਦੇ ਆ। ਤੇ ਉੱਥੇ ਆ ਆਪਣਾ ਭਾਈ ਹਰਜਿੰਦਰ ਸਿੰਘ ਜੀ ਦਾ ਜਿਹੜਾ ਸ਼ਬਦ ਮੈਂ ਗਾਇਆ ਤੇ ਉਹ ਸ਼ੋਅ ਹੋਇਆ, ਮੈਂ ਸੁਣਿਆ, ਮੈਨੂੰ ਬਹੁਤ ਚੰਗਾ ਲੱਗਿਆ। ਫਿਰ ਮੈਂ ਹੋਰ ਡੀਪਲੀ ਇਹਨਾਂ ਬਾਰੇ ਪੜ੍ਹਿਆ ਤੇ ਮਤਲਬ ਬਹੁਤ ਹੀ ਜ਼ਿਆਦਾ ਉਹਨਾਂ ਨੇ ਸੈਕਰੀਫਾਈਸ ਕੀਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਬਹੁਤ ਉਹਨਾਂ ਦੇ ਬਹੁਤ ਜ਼ਿਆਦਾ ਜਿਹੜਾ ਸਾਡੇ ਧਰਮ ਨੂੰ ਬਚਾਇਆ, ਬਹੁਤ ਉਹਨਾਂ ਨੇ ਵਧੀਆ ਕੀਤਾ ਜੀ। ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਜੀ। ਮੈਂ ਆਪਣੇ ਆਫੀਸਰਸ ਦਾ ਵੀ, ਮੇਰੇ ਬਹੁਤ ਸਾਰੇ ਆਫੀਸਰਸ ਦਾ ਮੈਨੂੰ ਫੋਨ ਆਇਆ ਜੀ ਕਿ ਬਹੁਤ ਅੱਛੀ ਵੀਡੀਓ ਲੱਗੀ ਹੈ, ਬਹੁਤ ਅੱਛਾ ਗਾਇਆ ਹੈ ਤੁਸੀਂ। ਤਾਂ ਮੈਨੂੰ ਖੁਸ਼ੀ ਹੋਈ ਜੀ ਬਹੁਤ ਜ਼ਿਆਦਾ। ਮੈਨੂੰ ਐਪਰੀਸ਼ੀਏਸ਼ਨ ਮਿਲੀ ਹੈ ਲੋਕਾਂ ਵੱਲੋਂ ਵੀ, ਆਹ ਸਾਡੇ ਆਫੀਸਰਸ ਵੱਲੋਂ ਵੀ ਬਹੁਤ ਐਪਰੀਸ਼ੀਏਸ਼ਨ ਮਿਲੀ ਹੈ। ਕਮਿਸ਼ਨਰ ਸਾਹਿਬ ਨੇ ਮੇਰੀ ਵੀਡੀਓ ਆਪਣੇ ਪੇਜ ਤੇ ਪਾਈ ਸੀਗੀ, ਤਾਂ ਮੈਨੂੰ ਬਹੁਤ ਅੱਛਾ ਲੱਗਾ ਜੀ। ਬਹੁਤ ਐਪਰੀਸ਼ੀਏਸ਼ਨ ਮਿਲੀ ਮੈਨੂੰ ਲੋਕਾਂ ਵੱਲੋਂ।
ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।